Baldev Singh Wadala ਨੇ ਇਨਸਾਫ਼ ਮਾਰਚ ਕੱਢਿਆ ਹੈ। ਉਹਨਾਂ ਨੇ Jathedar Gurdev Singh Kaunke ਦੇ ਕਾਤਲਾਂ ਨੂੰ ਸਜ਼ਾਵਾਂ ਦੇਣ ਦੀ ਮੰਗ ਕੀਤੀ ਹੈ। ਉਹਨਾਂ ਨੇ ਇਸ ਕੇਸ ਦੀ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੂੰ ਉਸ ਵਕਤ ਦੇ ਭ੍ਰਿਸ਼ਟ ਲੀਡਰਾਂ ਤੇ ਭ੍ਰਿਸ਼ਟ ਅਫਸਰਾਂ ਨੇ ਜ਼ਬਰ ਜ਼ੁਲਮ ਦੇ ਤਹਿਤ ਅਣਮਨੁੱਖੀ ਤਸ਼ੱਦਦ ਕਰਕੇ, ਤਸੀਹੇ ਦੇ ਦੇ ਕੇ ਤੇ ਕਤਲ ਕਰ ਦਿੱਤਾ, ਜਿਨ੍ਹਾਂ ਦਾ ਇਨਸਾਫ ਅੱਜ ਤੱਕ ਜਿਹੜਾ ਆ ਉਹ ਪੰਥ ਨੂੰ ਨਹੀਂ ਮਿਲਿਆ। ਤੇ ਅੱਜ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਆਗੂ, ਅੰਮ੍ਰਿਤਸਰ ਜਿਹੜਾ ਅਕਾਲੀ ਦਲ ਹੈ, ਉਹਨਾਂ ਵੱਲੋਂ ਭਾਈ ਸਾਹਿਬ ਗੁਰਦਿਆਲ ਸਿੰਘ, ਭਾਈ ਤਰਲੋਚਨ ਸਿੰਘ ਜੀ ਸਤਿਕਾਰ ਕਮੇਟੀ, ਅਗਲੇ ਪਾਸੇ ਭਾਈ ਲਖਵੀਰ ਸਿੰਘ ਮਹਾਲਮ, ਭਾਈ ਸੁਖਜੀਤ ਸਿੰਘ ਖੋਸਾ, ਭਾਈ ਬਲਦੇਵ ਸਿੰਘ ਜੀ ਸਿਰਸਾ, ਉਹਨਾਂ ਵੱਲੋਂ ਕਰਮਵੀਰ ਸਿੰਘ, ਇਹ ਸਾਰੇ ਵੀਰ ਅੱਜ ਇੱਥੇ ਪਹੁੰਚੇ ਆ। ਤੇ ਅੱਜ ਸਾਰਿਆਂ ਵੱਲੋਂ ਸਿੱਧਵਾਂ ਬੇਟ ਜਿਹੜਾ ਥਾਣਾ ਸੀ, ਜਿੱਥੇ ਭਾਈ ਸਾਹਿਬ ਨੂੰ ਲਿਜਾ ਕੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਉਹ ਦਰਿਆ ਤੇ ਕੰਨੀਆਂ ਪਿੰਡ ਦੇ ਕੰਢੇ ਤੇ ਅਸੀਂ ਉੱਥੇ ਜਾ ਕੇ ਅੱਜ ਪੈਦਲ ਚੱਲ ਕੇ ਅਰਦਾਸ ਕਰਨੀ ਹੈ। ਤੇ ਇਸ ਪੈਦਲ ਮਾਰਚ ਦੇ ਰਾਹੀਂ ਅਸੀਂ ਅਜੋਕੇ ਸਮੇਂ ਦੀ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਤੁਰੰਤ ਇਹਦੇ ਤੇ ਵੱਖਰਾ ਕਮਿਸ਼ਨ ਬੈਠੇ, ਜਿਹੜਾ ਬਿਲਕੁਲ ਸਰਕਾਰਾਂ ਦੇ ਦਬਾਅ ਹੇਠ ਤੋਂ ਹਟ ਕੇ ਕੰਮ ਕਰੇ। 1977 ਤੋਂ ਲੈ ਕੇ ਜਿਹੜੇ ਨਜਾਇਜ਼ ਕੇਸ ਪਾ ਕੇ, ਝੂਠੇ ਮੁਕੱਦਮੇ ਪਾ ਕੇ ਤੇ ਸਿੱਖ ਨੌਜਵਾਨ ਤੇ ਸਿੱਖ ਲੀਡਰ ਜਿਹੜੇ ਸੀਗੇ, ਬਿਨਾਂ ਮਤਲਬ ਤੋਂ ਅੱਤਵਾਦੀ, ਵੱਖਵਾਦੀ ਕਹਿ ਕੇ ਮਾਰ ਖਪਾ ਦਿੱਤੇ ਗਏ, ਉਹਨਾਂ ਦਾ ਇਨਸਾਫ ਅਜੇ ਤੱਕ ਜਿਹੜਾ ਉਹ ਮਿਲਿਆ ਨਹੀਂ। ਇਹ ਹੁਣ ਇੱਥੋਂ ਦੀਆਂ ਅਦਾਲਤਾਂ, ਇੱਥੋਂ ਦੀਆਂ ਸਰਕਾਰਾਂ ਸੋਚਣ ਤੇ ਅਸੀਂ ਅੱਜ ਉਹ ਇਨਸਾਫ ਵਾਸਤੇ ਇੱਕ ਪੈਦਲ ਇਨਸਾਫ ਮਾਰਚ ਜਿਹੜਾ ਆ, ਇਹ ਮੇਰੇ ਖਿਆਲ ਤੀਸਰਾ ਆ ਸਾਡਾ। ਅਸੀਂ ਦੋ ਪਹਿਲਾਂ ਕੱਢ ਚੁੱਕੇ ਆ, ਇਹ ਤੀਸਰਾ ਪੈਦਲ ਮਾਰਚ ਜਿਹੜਾ ਅੱਜ ਭਾਈ ਹਰਨੇਕ ਸਿੰਘ, ਇੱਥੋਂ ਦੇ ਜਿਹੜੇ ਹੋਰ ਪਤਵੰਤੇ ਸੱਜਣ ਸੀ, ਉਹਨਾਂ ਸਾਰਿਆਂ ਦੀ ਰਾਏ ਸੀਗੀ ਕਿ ਕਿਉਂ ਨਾ ਹੋਵੇ ਇਹ ਮਾਰਚ ਗੁਰੂ ਘਰ, ਇੱਥੋਂ ਭਾਈ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਇੱਥੇ ਅਰਦਾਸ ਕਰ ਲਈ ਗਈ ਹੈ। ਔਰ ਜਿਹੜੇ ਥਾਣੇ ਲਿਜਾਇਆ ਗਿਆ, ਉਸ ਥਾਣੇ ਤੋਂ ਲੈ ਕੇ ਤੇ ਸ਼ਹੀਦੀ ਸਥਾਨ ਜਿਹੜਾ ਥਾਂ ਉਹਨਾਂ ਦਾ ਹੈ, ਉਸ ਜਗ੍ਹਾ ਤੱਕ ਜਾਇਆ ਜਾਏ। ਤੇ ਪੁਰਾਣੇ ਜਿੰਨੇ ਵੀ ਸੱਜਣ ਸੀਗੇ, ਭਾਈ ਦਰਸ਼ਨ ਸਿੰਘ ਹਠੂਰ ਸ਼ਾਇਦ ਉਹਨਾਂ ਦਾ ਨਾਂ ਆ, ਜਿਹੜੇ ਉਹ ਕੇਸ ਨੂੰ ਗਵਾਹ ਵੀ ਵਜੋਂ ਜਾਂਦੇ ਆ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜਾ ਮਾਰਚ ਅੱਜ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।